ਕੀ ਨਾਮ ਤੁਹਾਡਾ ਔਰ ਕੀ ਹਾ- ਤੁਹਾਡੇ ਬੇਟੇ ਨਾਲ ਕਿਸ ਤਰ੍ਹਾਂ ਇਹ ਵਾਰਦਾਤ ਹੋਈ?
ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਬੇਟੇ ਦਾ ਨਾਮ ਅਬੀਨੂਰ ਹੈ ਜੀ। ਇਹ ਤੀਹ ਤਰੀਕ ਦੀ ਗੱਲ ਹੈ ਜੀ, ਬੇਟੇ ਨੂੰ ਸਾਢੇ ਅੱਠ ਵਜੇ ਘਰੋਂ ਉਠਾ ਕੇ ਖੜਿਆ ਤੇ ਤੇਜਾ ਵਾਲੇ ਲਾਗੇ ਤੇ ਬਾਕੀਪੁਰ ਦੇ ਵਿੱਚ ਕਾਹ ਵਾਰਦਾਤ ਹੋ ਗਈ। ਇਹ ਤੇ ਫਿਰ ਇਹਨਾਂ ਦੱਸਿਆ, ਮੁੰਡਿਆਂ ਨੇ ਮੈਨੂੰ ਦੱਸਿਆ, ਤੜਕੇ ਪਤਾ ਲੱਗਾ ਜੀ ਮੈਨੂੰ ਤੇ ਰਾਤ ਦਾ ਨਹੀਂ ਮੈਨੂੰ ਪਤਾ ਹੀ ਨਹੀਂ ਵੀ ਕੀ ਬਣਿਆ ਕੀ ਨਹੀਂ ਬਣਿਆ। ਇਹਨਾਂ ਨਾਲ ਮੇਰੀ ਤੜਕੇ ਕਨੈਕਟ ਹੋਇਆ ਤੇ ਇਹਨਾਂ ਤੜਕੇ ਦੱਸਿਆ ਵੀ ਅਸੀਂ ਹਸਪਤਾਲ ਲੈ ਗਏ ਆ ਬਾਬਿਆਂ ਵਾਲੇ। ਉਹਨਾਂ ਨੇ ਚੌਦਾਂ ਪੰਦਰਾਂ ਘੰਟੇ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ। ਮੁੜ ਕੇ ਅਸੀਂ ਕੇਡੀ ਲੈ ਗਏ ਆ ਜੀ, ਉੱਥੇ ਜਿਹੜਾ ਉਹਨਾਂ ਇਲਾਜ ਸ਼ੁਰੂ ਕੀਤਾ, ਆਪਰੇਟ ਕੀਤਾ ਤੇ ਆ ਰਾਤ ਦਸ ਵਜੇ ਜਿਹੜੇ ਉਹ ਜਾਨ ਤਿਆਗ।
ਕਿੰਨੀ ਉਮਰ ਸੀ, ਪੜ੍ਹਦਾ ਸੀ?
ਉਮਰ ਸੋਲਾਂ ਕੁ ਸਾਲ ਦੀ ਉਮਰ ਸੀ।
ਖੜਿਆ ਕਿੰਨੇ ਨਾਲ?
ਇਹ ਅਰਸ਼ਦੀਪ ਹੈ ਮੁੰਡਾ ਜਿਹਨੇ ਖੜਿਆ ਕਰ।
ਤੁਹਾਨੂੰ ਕੀ ਲੱਗਦਾ ਹੈ ਕੀ ਹੋਇਆ ਇਸ ਸਮੇਂ?
ਇਹ ਕਤਲ ਹੈ ਜੀ, ਸਾਜ਼ਿਸ਼ ਰਚੀ ਗਈ ਹੈ ਜੀ, ਕੋਈ ਚੱਕਰਵਿਊ ਬਣਾ ਕੇ ਉਹਦਾ ਕਰਕੇ ਕਾਲ ਹੋਈ।
ਕਿੰਨਾ ਸ਼ੱਕ ਹੈਗਾ ਤੁਹਾਨੂੰ ਕੋਈ ਬਿਆਨ?
ਸ਼ੱਕ ਹੈ ਜੀ, ਮੁੰਡਾ ਨਾਲ ਹੈ ਅਰਸ਼ਦੀਪ ਹੈ, ਸ਼ੱਕ ਕੋਈ ਹੈ ਨਹੀਂ, ਸ਼ੱਕ ਵਾਲੀ ਗੱਲ ਹੀ ਨਹੀਂ, ਉਹ ਨਾਲ ਆ, ਖੁਦ ਨਾਲ ਆ। ਮੋਬਾਈਲ ਵੀ ਆ, ਐਪਲ ਦਾ ਮੋਬਾਈਲ ਆ, ਇੱਕ ਸੈਮਸੰਗ ਦਾ ਮੋਬਾਈਲ ਆ, ਸਾਡੇ ਬਾਪੂ ਦਾ ਮੋਬਾਈਲ ਹੈ, ਨਾਲ ਉਹ ਮੋਬਾਈਲ ਹੈ ਜੀ।
ਪੁਲਿਸ ਵੱਲੋਂ ਕੀ
ਪੁਲਿਸ ਕੋ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਜਿਹੜਾ ਉਹ ਕੀਤਾ ਜਾਵੇ, ਸਾਨੂੰ ਇਨਸਾਫ ਦੇਣ, ਜੋ ਸਾਡਾ ਜਿਹੜਾ ਪਰਚੇ 'ਚ ਬੰਦਾ ਉਹਨੂੰ ਪਾਉਣ, ਨਜਾਇਜ਼ ਨਾ ਕਰਨ, ਇਹੋ ਮੰਗ ਹੈ।
ਲੱਗਦਾ ਕੀ ਵਾਰਦਾਤ ਹੈ ਸਾਰੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਮੇਰਾ ਭਤੀਜਾ ਵਾ ਤੇ ਰਾਤ ਸਾਢੇ ਦਸ ਵੱਜ ਕੇ ਪੱਚੀ ਮਿੰਟ ਤੇ ਸਾਨੂੰ ਕਾਲ ਆਉਂਦੀ ਆ ਕਿ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ ਵਾ। ਤੇ ਪਰ ਜਦੋਂ ਅਸੀਂ ਉਹ ਪੁੱਛਦੇ ਆ ਤੇ ਸਾਡੇ ਪਿੰਡੋਂ ਮੁੰਡਾ ਕਰਨ ਸੀ ਜਿਹਨੇ ਸਾਨੂੰ ਕਾਲ ਕੀਤੀ ਸੀ, ਉਹ ਉਹਨੂੰ ਜਾ ਕੇ ਪੁੱਛਿਆ ਕੀ ਗੱਲ ਹੋਈ ਆ ਤੇ ਉਹ ਉਹਨੇ ਅਰਸ਼ਦੀਪ ਜਿਹੜਾ ਸੀ ਉਹ ਪੈਰਾਂ ਬਾਹਰ ਬੈਠਾ ਹੋਇਆ ਸੀ ਤੇ ਉਹਨੂੰ ਪੁੱਛਦਾ ਕੀ ਗੱਲ ਹੋਈ ਆ ਤੇ ਉਹ ਆਂਦਾ ਕਿ ਇਹ ਮੇਰੇ ਮਾਮੇ ਦਾ ਮਾਮੇ ਦਾ ਮੁੰਡਾ ਵਾ। ਤੇ ਜਦੋਂ ਉਹਨਾਂ ਹਾਲਾਤ ਵੇਖਿਆ ਤੇ ਉਹ ਆਂਦਾ ਕਿ ਅਬੀਨੂਰ, ਉਹਨਾਂ ਮੈਨੂੰ ਫੇਰ ਕਾਲ ਕੀਤੀ ਸੀ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਗੱਡੀ ਵਿੱਚ ਪਾਇਆ ਅਬੀਨੂਰ ਨੂੰ ਤੇ ਉਹਨੂੰ ਗੱਡੀ ਨਾਲ ਪਾਇਆ। ਮੈਂ ਨਾਲ ਉਹਨੂੰ ਪੁੱਛਿਆ ਕੀ ਗੱਲ ਹੋਈ, ਆਂਦਾ ਕਿ ਮੋਟਰਸਾਈਕਲ 'ਚ ਰੜਾੜ ਰਾਤੀ ਆ, ਤਾਂ ਕਰਕੇ ਸਾਡਾ ਜਿਹੜਾ ਵਾ ਇਹ ਅਸੀਂ ਡਿੱਗ ਪਏ, ਸਾਨੂੰ ਪਤਾ ਨਹੀਂ ਲੱਗਾ। ਫਿਰ ਜਾ ਕੇ ਜੋ ਹਸਪਤਾਲ ਜਾ ਕੇ ਉਹਨੂੰ ਪੁੱਛਿਆ ਮੈਂ ਮੈਂ ਕਿਹਾ ਕੀ ਗੱਲ ਹੋਈ ਆ, ਉਹ ਆਂਦਾ ਕਿ ਮੇਰੇ ਸਿਰ ਸੱਟ ਲੱਗ ਗਈ ਤੇ ਮੈਨੂੰ ਪਤਾ ਨਹੀਂ ਲੱਗਾ। ਤੇ ਉਹ ਮਿੰਟ ਮਿੰਟ ਤੇ ਆਪਣੇ ਦੂਜਾ ਬਿਆਨ ਬਦਲ ਰਿਹਾ ਅਰਸ਼ਦੀਪ ਜਿਹੜਾ ਵਾ ਤੇ ਉਹਨੇ ਉਹ ਕਦੀ ਕੁਛ ਆਂਦਾ ਕਦੀ ਕੁਛ ਆਂਦਾ ਵਾ। ਤੇ ਜਿਹੜਾ ਇਹ ਪ੍ਰੀ ਪੈਡਰ ਇੱਕ ਮਰਡਰ ਹੋਇਆ ਵਾ ਤੇ ਜਿਹੜਾ ਵਾ ਇਹ ਅਰਸ਼ਦੀਪ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਕਿੰਨੇ ਦਿਨ ਹਸਪਤਾਲ ਵਿੱਚ ਇਲਾਜ ਲਈ ਜਾਂਦਾ?
ਇਹ ਤੀਹ ਤੀਹ ਤਰੀਕ ਨੂੰ ਦਸ ਵੱਜ ਕੇ ਤੇ ਪੱਚੀ ਮਿੰਟ ਤੇ ਐਕਸੀਡੈਂਟ ਹੋਇਆ ਤੇ ਗਿਆਰਾਂ ਦਸ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਅਸੀਂ ਹਸਪਤਾਲ ਲੈ ਗਏ ਆ ਤੇ ਉਸ ਤੋਂ ਬਾਅਦ ਬਾਰਾਂ ਵਜੇ ਅਸੀਂ ਗੇੜੀ ਹਸਪਤਾਲ ਲੈ ਗਏ ਆ ਤੇ ਛੇ ਤਰੀਕ ਨੂੰ ਉਸ ਤੋਂ ਬਾਅਦ ਦਸ ਵਜੇ ਰਾਤ ਉਹਦਾ ਡੈਥ ਹੋ ਜਾਂਦੀ ਹੈ।
ਸਰ, ਜਿਹੜਾ ਇੱਕ ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਐਕਸੀਡੈਂਟ ਨਹੀਂ ਹੈ, ਮੌਤ ਕਤਲ ਕੀਤਾ ਗਿਆ ਵਾ, ਉਸ ਵਿੱਚ ਜਾਣਕਾਰੀ ਦਿਓ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਆ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਆ ਤੇ ਇਹਨੂੰ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਇਹਦਾ ਨਾਮ ਪਤਾ ਕੀ, ਪਛਾਣ?
ਅ, ਅਬਨੌਰ ਸਿੰਘ ਪੁੱਤਰ ਭਗਵੰਤ ਸਿੰਘ।
ਵਾਸੀ?
ਅ, ਵਾਸੀ ਝਾਬਕਾ।
ਡੈਥ।